ਬਿਠਾਓ ਸਾਰੇ ਉੱਧਰ।
ਹੈਲੋ। ਹਲੇ ਬੋਲ ਸਾਚੇ ਦਰਬਾਰ ਕੀ ਜੈ। ਸੇਵਾਦਾਰਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਥੱਲੇ ਬਹਿ ਜਾਓ ਸਾਰੇ ਜਣੇ, ਨੀਚੇ ਬਹਿ ਜਾਓ ਸਾਰੇ ਜਣੇ, ਸਾਰੇ ਸੇਵਾਦਾਰ ਨੀਚੇ ਬਹਿ ਜਾਓ ਭਾਈ। ਆ ਜਿਹੜਾ ਲਾਂਘਾ ਖਾਲੀ ਕਰ ਦਿਓ, ਸਾਰੇ ਜਣੇ ਪਿੱਛੇ ਹੋ ਜਾਓ ਉਰੇ ਤੋਂ, ਸਾਰੇ ਜਣੇ ਪਿੱਛੇ ਹੋ ਜਾਓ, ਸਾਰੇ ਸੇਵਾਦਾਰ ਪਿੱਛੇ ਹੋ ਜਾਓ ਉਰੇ ਤੋਂ, ਸਾਰੇ ਸੇਵਾਦਾਰ ਪਿੱਛੇ ਹੋ ਜਾਓ।
ਹਲੇ ਅੱਜ ਦੀ ਪਾਣੀ ਤੇ ਡਿਊਟੀ ਦੀ ਭਈਆ ਗਲਾਸ ਲੈ ਜਾਓ। ਹਲੇ ਹਲੇ ਬੋਲੀ ਸਾਚੇ ਦਰਬਾਰ ਕੀ ਜੈ। ਪਰਾਂ ਹੋ ਜਾ ਬਈ। ਜੈ ਹੋ ਰਾਜ ਰੋ ਪੀਰ ਪਾਤਸ਼ਾਹ ਭਲਾ ਕਰੇ, ਤੰਦਰੁਸਤੀ ਵਾਲੇ ਮਿਹਰ ਭਰਿਆ ਹੱਥ ਰੱਖੇ। ਜੈ ਹੋ ਬਾਬਾ ਜੀ। ਸਾਡੇ ਪਾਲਾ ਬਾਬਾ ਜੀ ਬਹੁਤ ਸਾਰਾ ਮਾਣ, ਪੀਰ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਪੌਣਾ ਵਾਲੀ ਲਹਿਰ ਬਣਾਈ ਰੱਖੇ।
ਨੀਚੇ ਬਹਿ ਜਾਓ ਭਾਈ,
ਆਪਾਂ ਥੋੜਾ ਥੋੜਾ ਪਿੱਛੇ ਹੋ ਜੀ ਵੀਰੇ।
ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਨੀਚੇ ਬਹਿ ਜਾਓ। ਬਾਬਾ ਜੀ ਦਾ ਦੀਵਾਨ ਸ਼ੁਰੂ ਹੋਊਗਾ ਹੁਣ।
ਰਸਤਾ ਦੋ ਵੀਰ ਜੀ ਨੂੰ, ਸਰਪੰਚ ਸਾਹਿਬ।
ਜਿਹੜੀ ਵੀ ਮਨ ਦੇ ਵਿੱਚ ਇੱਛਾ ਆਪਦੀ ਬੈਠ ਕੇ ਦਿਲ 'ਚ ਧਿਆਓ, ਬਾਬਾ ਜੀ ਹੁਣ ਪੌਣ ਲਾਉਣਗੇ, ਪੁੱਛਾਂ ਕੱਢਣਗੇ। ਨੀਚੇ ਬੈਠ ਕੇ ਸਾਰੇ ਜਣੇ ਅਰਦਾਸ ਕਰੋ।
ਓਹੋ
ਹਲੇ ਬਹਿ ਜਾਓ ਬਾਈ ਸਾਰੇ ਸੇਵਾਦਾਰ, ਬਾਕੀ ਬਹਿ ਜਾਓ ਪਿੱਛੇ।
ਸਰਪੰਚ ਸਾਹਿਬ, ਸਰਪੰਚ ਸਾਹਿਬ ਉਧਰ ਆ ਜਾਓ। ਹਾਂ, ਪਤਾ ਸੰਗ ਸਾਚੀਆਂ ਤੰਗੀ ਹੁੰਦੀ ਹੈ।
ਲੈ ਮੈਂ ਕਿਤੇ ਦੋ ਫਿਰ ਬੋਲਦੀ ਆਪਾਂ। ਅਮਨ ਸਾਰੇ ਉੱਧਰ ਆ ਜਾਓ ਭਾਈ।
Hello hello hello.
hello
ਬੋਲ ਸੱਚੇ ਦਰਬਾਰ ਕੀ ਜੈ ਲੱਖ ਦਾਤਾ ਪੀਰ ਦੀ ਜੈ ਸਖੀ ਸੁਲਤਾਨ ਦੀ ਜੈ ਢੋਡੇ ਸ਼ਾਹ ਪੀਰ ਦੀ ਜੈ ਬਾਪੂ ਨੇਕ ਦਾਸ ਦੀ ਜੈ ਬਾਪੂ ਕ੍ਰਿਸ਼ਨ ਦਾਸ ਦੀ ਜੈ ਮਾਤਾ ਰੋਸ਼ਨੀ ਦੇਵੀ ਦੀ ਜੈ ਗੱਦੀ ਦੇ ਮਾਲਕਾਂ ਦੀ ਜੈ ਸੰਤੋ ਸਾਈਆਂ ਦੀ ਜੈ ਮਲੇਰਾਂ ਦੇ ਬਾਦਸ਼ਾਹ ਦੀ ਜੈ ਭੈਰੋਂ ਸੜੀਏ ਦੀ ਜੈ ਕਾਲੀ ਮਾਤਾ ਦੀ ਜੈ ਧਰਤੀ ਮਾਤਾ ਦੀ, ਜੈ ਗਿਆਰਵੀਂ ਵਾਲੇ ਪੀਰ ਦੀ, ਜੈ ਸਾਰੀ ਸੰਗਤ ਦੀ, ਜੈ ਨਗਰ ਖੇੜੇ ਦੀ, ਸੱਚੇ ਦਰਬਾਰ ਦੀ।
ਜੈ। ਜੈ।
ਬੋਲ ਸੱਚੇ ਦਰਬਾਰ ਕੀ ਜੈ। ਲੈ ਭਾਈ ਆਪਦੇ ਆਪਦੇ ਥਾਵਾਂ ਤੇ ਬਹਿ ਜਾਓ, ਬਾਬਾ ਜੀ ਨੂੰ ਅਰਜ਼ ਦਵਾ ਕਰੋ, ਜੋ ਵੀ ਦਿਲ 'ਚ ਮੁਰਾਦ ਲੈ ਕੇ ਆਏ ਵੀ ਫਕੀਰਾ ਸਾਡੀ ਪੁੱਛਾ ਜੋ ਤੇਰੇ ਦਰ ਤੇ ਆਏ ਵੀ ਸਾਨੂੰ ਮੰਗੀਆਂ ਮੁਰਾਦਾਂ ਦਿਓ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ। ਭਾਈ ਦਰਬਾਰ ਤੇ ਜੋ ਸਰਧਾ ਨਾਲ ਆ ਗਿਆ, ਸਾਰਿਆਂ ਦੀਆਂ ਸੰਪੂਰਨ ਸੁਖਣਾ ਹੁੰਦੀਆਂ ਨੇ। ਆਪਾਂ ਗੁਰੂ ਘਰ ਚ ਵਗ ਜਾਈਏ ਸ਼ਰਧਾ ਨਾਲ, ਉੱਥੇ ਆਪਾਂ ਦਸਵੇਂ ਪਾਤਸ਼ਾਹ ਜੀ ਨੂੰ ਕਹੀਏ ਵੀ ਸਾਡੀ ਦਸਵੇਂ ਪਾਤਸ਼ਾਹ ਜੀ ਫਰਿਆਦ ਸੁਣਾ, ਤੇ ਦਸਵੇਂ ਪਾਤਸ਼ਾਹ ਜੀ ਉੱਥੇ ਗੁਰੂ ਘਰ ਚ ਜਾਂਦੇ ਆ, ਉੱਥੇ ਵੀ ਮੁਰਾਦ ਪੂਰੀ ਹੁੰਦੀ ਹੈ ਜੇ ਆਪਾਂ ਸ਼ਰਧਾ ਨਾਲ ਵਗ ਜਾਈਏ। ਜੇ ਕਿੱਟ ਨੂੰ ਪੂਜ ਲਈਏ ਉਹ ਵੀ ਬਾਹਰ ਆ ਜਾਂਦਾ। ਇਹ ਤਾਂ ਫੇਰ ਵੀ ਪੀਰ ਦਾ ਸਥਾਨ ਹੈ। ਗੁਰੂ ਘਰ ਚ ਵਗ ਜਾ, ਮੰਦਰ ਮਸੀਤ ਸਾਰੇ ਪੀਰ ਫਕੀਰ ਇੱਕੇ ਨੇ। ਸ਼ਰਧਾ ਨਾਲ ਸੀਸ ਝੁਕਾ ਦੋ, ਸ਼ਰਧਾ ਨਾਲ ਸਭ ਕੁਛ ਆ। ਮਾਤਾ ਪੂਜਾ ਦੀ ਘਰੇ ਮਾਤਾ ਦੀ ਬਾਪੂ ਦੀ ਸੇਵਾ ਕਰ ਲੋ ਸ਼ਰਧਾ ਨਾਲ, ਉੱਥੇ ਵੀ ਭਗਵਾਨ ਆ ਆ ਕੇ ਆਪ ਉਤਰਿਆ ਆਂਦਾ। ਇਹ ਵੀ ਤਾਂ ਵੀ ਮੰਦਰ ਮਸੀਤਾਂ ਦੇ ਵਿੱਚ ਆਪਾਂ ਜਾਂਦੇ ਆ, ਉਹ ਵੀ ਆਪਣੇ ਮਾਂ ਬਾਪਾਂ ਸਮਾਨ ਫਕੀਰ ਨੇ। ਜਿਹੜੇ ਘਰੇ ਬਜ਼ੁਰਗ ਬੈਠੇ ਨੇ ਉਹ ਵੀ ਮਾਂ ਬਾਪ ਸਮਾਨ ਫਕੀਰ ਨੇ। ਜੇ ਉਹਨਾਂ ਦੀ ਵੀ ਅਰਜ਼ ਦਵਾ ਕਰ ਲਾਂਗੇ, ਵੀ ਉਹਨਾਂ ਦੀ ਸੇਵਾ ਕਰ ਲਾਂਗੇ, ਉੱਥੇ ਵੀ ਪੀਰ ਉਤਰਿਆ ਆਉਂਦਾ ਦਸਵੇਂ ਪਾਤਸ਼ਾਹ ਜੀ। ਦੇਖੋ ਬਾਬੇ ਨਾਨਕ ਨੇ ਇੰਨੀ ਦੁਨੀਆ ਤਾਰਤੀ, ਫਕੀਰ ਤਾਂ ਫਕੀਰੇ ਹੁੰਦੇ ਨੇ। ਅੱਜ ਲੰਗਰ ਚਲਾਇਆ ਸੀ ਉਹਨਾਂ ਨੇ, ਦੇਖੋ ਕਿੰਨੀ ਦੁਨੀਆ ਦੇ ਸਹਾਰੇ ਨਾਲ ਬਾਬੇ ਨਾਨਕ ਦੇ ਨਾਲ ਇੱਥੇ ਸਜੀ ਹੋਈ ਆ ਆਪਣਾ ਪੰਜਾਬ, ਕਿੰਨੀ ਉਹ ਹੁੰਦੀ ਹੈ। ਬੋਲ ਸੱਚੇ ਦਰਬਾਰ ਕੀ ਲੈ ਭਾਈ ਬਹਿ ਜਾਓ, ਹੁਣ ਪਾਉਣ ਲਾਵਾਂਗੇ, ਆਪਦੇ ਆਪਦੇ ਦਿਲ 'ਚ ਸੁੱਖਣਾ ਧਿਆ ਲਓ, ਫਕੀਰ ਦੇ ਦਰ 'ਚ ਅਰਜ਼ ਦਵਾ ਕਰਾਂਗੇ, ਆਪੇ ਫਕੀਰ ਭਾਈ ਸੁੱਖਣਾ ਕਬੂਲ ਕਰੂਗਾ ਤੁਹਾਡੀ।
ਜੈ ਹੋ।
ਬੋਲ ਸੱਚੇ ਦਰਬਾਰ
ਦਰਬਾਰ ਕੀ ਜੈ। ਹਾਂ ਭਾਈ, ਜਿਹੜੇ ਵੀ ਕਣ ਲੈ ਕੇ ਖੜੇ ਨੇ ਉਹ ਕਣ ਪਾ ਦਿਓ ਭਾਈ ਆਪੋ ਆਪਦੇ, ਇਹਨਾਂ ਨੂੰ ਸੇਵਾਦਾਰਾਂ ਨੂੰ ਫੜਾ ਦਿਓ। ਆਹ ਦੋ ਗਲਾਸ ਦੁੱਧ ਦੇ ਕੱਢ ਕੇ ਲੈ ਜਾਓ, ਬਾਕੀ ਲੰਗਰ ਚ ਪਹੁੰਚਾ ਦਿਓ ਭਾਈ। ਹਾਂ, ਕੱਢ ਲਓ ਇੱਥੋਂ ਦੁੱਧ ਗਲਾਸ, ਉਧਰ ਅੰਦਰ ਭੋਗ ਲਵਾਇਓ,
ਬਾਬਾ ਜੀ ਚਿਮਟੀ ਪਈ ਜੀ ਸਾਹਮਣੇ, ਚਿਮਟੀ ਪਈ ਬਾਬਾ ਜੀ।
ਉੱਥੇ ਲੈ ਜਾਓ ਪਿੱਛੇ।
ਦੇਖ ਨਹੀਂ ਦੇਖ ਸਹੀ ਹੈ। ਇਹ ਇਹ ਵੀ ਰਾਖ ਨੂੰ ਫੜਾ ਦੇ ਫਿਰ।
ਨਾ ਨਾ ਨਾ, ਕੋਈ ਚੱਕਰ ਨਹੀਂ।
ਨਜ਼ਰ ਨਾ ਜਾਂਦੀ ਆ ਤੇਰੇ ਬਾਝੋਂ ਵੇ ਮੇਰੇ ਸੋਹਣਿਆ ਪੀਰਾ, ਆ ਮੈਨੂੰ ਈਦ ਕਿਸੇ ਦਾ ਕੰਮ, ਹੋ ਮੈਨੂੰ ਈਦ ਕਿਸੇ ਦਾ ਕੰਮ। ਹੋ ਕਦੋਂ ਆਵੇਗਾ ਫਕੀਰਾ ਮੇਰੇ ਮੇਰੇ ਵੇ ਪੁੰਨਿਆਂ ਦਾ ਚੰਨ ਬਣ ਕੇ, ਕਦੋਂ ਆਵੇਗਾ ਫਕੀਰਾ ਮੇਰੇ ਮੇਰੇ ਪੁੰਨਿਆਂ ਦਾ ਚੰਨ ਬਣ ਕੇ, ਕਦੋਂ ਆਵੇਗਾ ਫਕੀਰਾ ਮੇਰੇ ਮੇਰੇ ਪੁੰਨਿਆਂ ਦਾ ਚੰਨ ਬਣ ਕਦੋਂ ਆਵੇਂਗਾ ਫਕੀਰਾ ਮੇਰੇ ਮੇਰੇ, ਪੁੰਨਿਆਂ ਦਾ ਚੰਨ ਬਣ ਕੇ। ਬਾਕੀ ਇੱਕ ਪਾਸੇ ਰੱਖੀਆਂ, ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ। ਕਦੋਂ ਆਵੇਗਾ ਫਕੀਰਾ ਮੇਰੇ ਮੇਰੇ, ਪੁੰਨਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਮੇਰੇ ਮੇਰੇ, ਪੁੰਨਿਆਂ ਦਾ ਚੰਨ ਬਣ ਕੇ।
ਕਦੋਂ ਆਵੇਗਾ ਫਕੀਰਾ ਵੇਲੇ ਮੇਰੇ, ਪੁੰਨਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਵੇਲੇ ਮੇਰੇ, ਪੁੰਨਿਆਂ ਦਾ ਚੰਨ ਬਣ ਕੇ।
ਉਹ ਟੱਲੇ ਵਾਲਾ ਸਾਰਾ ਮੈਨੂੰ ਤੇਰੇ ਉੱਤੇ ਮਾਣ ਵੇ, ਉਹ ਟੱਲੇ ਵਾਲਾ ਸਾਰਾ ਮੈਨੂੰ ਤੇਰੇ ਉੱਤੇ ਮਾਣ ਵੇ। ਤੇਰੇ ਨਾਲ ਸਾਰਾ ਮੇਰਾ ਵਸਦਾ ਜਹਾਨ ਵੇ, ਤੇਰੇ ਨਾਲ ਸਾਰਾ ਮੇਰਾ ਵਸਦਾ ਜਹਾਨ ਵੇ। ਕਦੋਂ ਆਵੇਗਾ ਫਕੀਰਾ ਵੇਲੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਵੇਲੇ ਮੇਰੇ, ਉਹ ਮੁੰਡਿਆਂ ਦਾ ਚੰਨ ਬਣ ਕੇ।
ਮਾਰਦੀਆਂ ਵਾਜਾਂ ਨੀ ਮੈਂ ਟੱਲੇ ਵਾਲੇ ਸਾਧ ਨੂੰ, ਮਾਰਦੀਆਂ ਵਾਜਾਂ ਨੀ ਮੈਂ ਟੱਲੇ ਵਾਲੇ ਸਾਧ ਨੂੰ, ਉੱਤੇ ਬੈਠ ਕੇ ਵਜਾਈ ਜਾਂਦਾ ਨਾਮ ਨੂੰ। ਕਦੋਂ ਆਵੇਗਾ ਫਕੀਰਾ ਵੇਲੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਵੇਲੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ।
ਦੀਆਂ ਖੇਡਾਂ ਨੇ ਨਿਆਰੀਆਂ,
ਤੇਰੇ ਤੋਂ ਬਗੈਰ ਬਾਬਾ ਲਾਜਾ ਵੀ ਨਾ ਲੈਂਦੀਆਂ,
ਕਦੋਂ
ਆਵੇਗਾ ਫਕੀਰਾ ਵੇਲੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਕਾਲੀਆਂ ਬਸਾਲੀਆਂ ਦਾ ਪੈਂਦਾ ਬਾਬਾ ਜੋਰ ਵੇ, ਕਾਲੀਆਂ ਬਸਾਲੀਆਂ ਦਾ ਪੈਂਦਾ ਬਾਬਾ ਜੋਰ ਵੇ, ਕਾਲੀਆਂ ਬਸਾਲੀਆਂ ਦਾ ਪੈਂਦਾ ਬਾਬਾ ਜੋਰ ਵੇ, ਕਾਲੀਆਂ ਬਸਾਲੀਆਂ ਦਾ ਪੈਂਦਾ ਬਾਬਾ ਜੋਰ ਵੇ। ਮਿਸਰੀ ਦੀ ਡਲੀ ਦੇ ਕੇ ਸ਼ਾਮੋਂ ਹੋਣੀ ਤੋੜ ਵੇ, ਮਿਸਰੀ ਦੀ ਡਲੀ ਦੇ ਕੇ ਸ਼ਾਮੋਂ ਹੋਣੀ ਤੋੜ ਵੇ। ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਉਹ ਮੁੰਡਿਆਂ ਦਾ ਚੰਨ ਬਣ ਕੇ।
ਹੋਈ ਜਾਣ ਗੱਲਾਂ ਬਾਬਾ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਬਾਬਾ ਤੇਰੀਆਂ ਤੇ ਮੇਰੀਆਂ। ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਮੁੰਡਿਆਂ ਦਾ ਚੰਨ ਬਣ ਕੇ। ਗਾਣੇ ਤੇ ਆਇਆ ਬਾਬਾ ਰੋਹੀ ਵਾਲੇ ਪਾਉਣਗੇ, ਗਾਣੇ ਤੇ ਆਇਆ ਬਾਬਾ ਰੋਹੀ ਵਾਲੇ ਪਾਉਣਗੇ। ਵੇਲੇ ਲੈ ਕੇ ਜਾਂਦੇ ਤੇਰੇ ਗੱਡੀਆਂ ਤੇ ਗਾਉਣਗੇ। ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਮੁੰਡਿਆਂ ਦਾ ਚੰਨ ਬਣ ਕੇ। ਨਦੀ ਦੇ ਕਿਨਾਰੇ ਮੇਰਾ ਸਾਧ ਫੁੱਲ ਤੋੜਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋੜਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋੜਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋੜਦਾ। ਬਾਬਾ ਕਰੇ ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ। ਕਦੋਂ ਆਵੇਗਾ ਫਕੀਰਾ ਵੇੜੇ ਮੇਰੇ, ਮੁੰਡਿਆਂ ਦਾ ਚੰਨ ਬਣ ਕੇ।
ਮਾੜਾ ਜਿਹਾ ਮਗਰ ਕਰ ਲਾ।
ਬਾਬਾ ਸਿੱਕੇ ਦੇ ਮਸਲੇ ਨੂੰ,
ਲੱਗ ਜੇ ਨਾ ਲਾਜ ਬਾਬਾ ਸਿੱਕੇ ਦੇ ਮਸਲੇ ਨੂੰ,
ਲੱਗ ਜੇ ਨਾ ਲਾਜ ਬਾਬਾ ਸਿੱਕੇ ਦੇ ਮਸਲੇ ਨੂੰ,
ਤੁਰ ਦਰਗਾਹ ਬਾਬਾ ਨਬੀਆਂ ਦੇ ਬੱਲੇ ਨੂੰ,
ਤੁਰ ਦਰਗਾਹ ਬਾਬਾ ਨਬੀਆਂ ਦੇ ਬੱਲੇ ਨੂੰ,
ਬਾਬਾ ਨਬੀਆਂ ਦੇ ਬੱਲੇ ਨੂੰ,
ਤੁਰ ਦਰਗਾਹ ਬਾਬਾ ਨਬੀਆਂ ਦੇ ਬੱਲੇ ਨੂੰ।
ਸਦਾ ਹੀ ਜੈ, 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 ਸਦਾ ਹੀ ਜੈ।
ਬੋਲ ਸੱਚੇ ਦਰਬਾਰ। ਬਾਪੂ ਸਦਾ ਲੱਖ ਬੋਲ ਸੱਚੇ ਦਰਬਾਰ।
ਸਲਾਮ ਬਾਬਾ ਜੀ, ਖੁਸ਼ ਹੋ ਬਾਬਾ ਜੀ?
ਓ ਸਦੀ ਖੁਸ਼, ਓ ਸਦੀ ਖੁਸ਼, ਸਦੀ ਖੁਸ਼, ਯਾ ਦਰਗਾਹੀ ਮਨਜ਼ੂਰ ਆ ਪੁੱਤ, ਯਾ ਦਰਗਾਹੀ ਮਨਜ਼ੂਰ ਆ, ਯਾ ਉਹ ਤੀਜਾ ਵਚਨਾ ਦਰਗਾਹੀ ਮਨਜ਼ੂਰ ਆ, ਯਾ ਉਹ ਸੇਵਾ ਕਰਨ ਵਾਲਿਆਂ ਦੀ ਵੀ ਦਰਗਾਹੀ ਮਨਜ਼ੂਰ ਆ, ਯਾ ਉਹ ਦਰਗਾਹੀ ਮਨਜ਼ੂਰ ਆ, ਯਾ ਤੀਜਾ ਵਚਨਾ ਦਰਗਾਹੀ ਮਨਜ਼ੂਰ ਆ, ਯਾ ਚੜ੍ਹਦੀ ਕਲੀ ਹੋ ਗਈ, ਯਾ ਉਹ ਚੜ੍ਹਦੀ ਕਲੀ ਹੋ, ਯਾ ਉਹ ਫਕਰਾ ਚੜ੍ਹਦੀ ਕਲੀ ਹੋ,
ਸ਼ੁਕਰ ਸ਼ੁਕਰ ਹੈ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ। ਜੋ ਵੀ ਤਿਲ ਫੁੱਲ ਭੰਡਾਰਾ ਲਾਇਆ ਬਾਬਾ ਜੀ ਮਨਜ਼ੂਰ ਜੈ ਹੋ ਬਾਬਾ ਜੀ,
ਯਾ ਦਰਗਾਹੀ ਮਨਜ਼ੂਰ ਆ। ਜੇ ਫਕਰਾ ਇੱਕ ਗੁਣਾ ਲਾਉਂਗੇ ਦਸ ਗੁਣਾ ਫਲੂਗਾ, ਓ ਯਾ ਦਸ ਗੁਣਾ ਫਲੂਗਾ ਉਹ ਯਾ ਉਹ ਫਕਰਾ ਦਸ ਗੁਣਾ ਫਲੂਗਾ, ਸ਼ੁਕਰ ਹੈ, ਚੜ੍ਹਦੀ ਕਲੀ ਹੋ,
ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ, ਜੈ ਹੋ ਬਾਬਾ, ਜੈ ਹੋ ਬਾਬਾ।
ਉਹ ਮਾਰ ਲੋਈ ਦੀ ਬੁੱਕਰ ਸਾਧੂਆ ਤੇਰਾ
ਲੋਈ ਦੀ ਬੁੱਕਰ ਸਾਧੂਆ ਤੇਰਾ ਆਉਂਦਾ ਏ, ਮਾਰ ਲੋਈ ਦੀ ਬੁੱਕਰ ਸਾਧੂਆ ਤੇਰਾ ਆਉਂਦਾ ਏ। ਮਾਰ ਲੋਈ ਦੀ ਬੁੱਕਰ ਸਾਧੂਆ ਤੁਰਿਆ ਆਉਂਦਾ ਏ, ਮਾਰ ਲੋਈ ਦੀ ਬੁੱਕਰ ਸਾਧੂਆ ਤੁਰਿਆ ਆਉਂਦਾ ਏ।
ਪੁੜਿਆਂ ਦਾ ਲੰਗਰ ਨਹੀਂ ਲਾਇਆ
ਜੀ, ਲਾ ਦਾਂਗੇ ਬਾਬਾ ਜੀ, ਗਲਤੀ ਮਾਫ ਕਰਿਓ।
ਅਗਲੇ ਭੰਡਾਰੇ ਨੂੰ ਖੀਰ ਪੂੜਿਆਂ ਦਾ ਲੰਗਰ ਹੋਣਾ ਚਾਹੀਦਾ।
ਲਾ ਦਾਂਗੇ ਬਾਬਾ ਜੀ,
ਅਗਲੇ ਭੰਡਾਰੇ ਨੂੰ ਖੀਰ ਪੂੜਿਆਂ ਦਾ ਲੰਗਰ ਹੋਣਾ ਬਾਕੀ ਸਾਰਾ ਦਰਗਾਹੀ ਮਨਜ਼ੂਰ ਆ, ਜਾਂ ਦਰਗਾਹੀ ਮਨਜ਼ੂਰ ਆ।
ਲਾ ਦਾਂਗੇ ਬਾਬਾ ਜੀ। ਸੱਤ ਵਚਨ ਸੱਤ ਵਚਨ ਬਾਬਾ ਜੀ, ਸੱਤ ਵਚਨ।
ਚਲੋ ਫਕਰਾ ਚੱਲੀਏ।
ਉਹ ਮਾਰ ਲੋਈ ਦੀ ਬੁੱਕਰ।
ਅੱਛਾ।
ਹੋ ਮਰ ਲੋਈ ਦੀ ਬੱਕਰ ਸਾਧੂਆ ਤੁਰਿਆ ਆਉਂਦਾ ਏ।
ਮਰਲੋਈ ਦੀ ਬੁੱਕਲ ਸਾਧੂਆ ਤੁਰਿਆ ਆਉਂਦਾ ਏ। ਮਰਲੋਈ ਦੀ ਬੁੱਕਲ ਸਾਧੂਆ ਤੁਰਿਆ ਆਉਂਦਾ ਏ।
ਪੀਰ ਕੋਟਲੇ ਵਾਲੇ ਸਾਈਆਂ, ਤੂੰ ਮੇਰੇ ਦਿਲ ਦਾ ਜਾਨੀ।
ਪੀਰ ਕੋਟਲੇ ਵਾਲਿਆ ਸਾਈਆਂ, ਤੂੰ ਮੇਰੇ ਦਿਲ ਦਾ ਜਾਨੀ।
ਤੇਰਾ ਰਹਿਣ ਵਾਲਿਆ, ਤੇਰਾ ਐਬ ਨਿਸ਼ਾਨੀ।
ਪੰਗ ਵਾਲੇ ਦਾ ਕੋਟਲੇ ਪੀਰ ਦਾ।
ਉਹ ਪੰਗਾ ਦੇ ਰਗੜੇ ਲਾਉਣਾ ਵੇ, ਮੌਜ ਫਕੀਰਾਂ ਤੇਰੀ।
ਪੰਗਾ ਦੇ ਰਗੜੇ ਲਾਉਣਾ ਵੇ, ਮੌਜ ਫਕੀਰਾਂ ਤੇਰੀ। ਪੰਗਾ ਦੇ ਰਗੜੇ ਲਾਉਣਾ ਵੇ, ਮੌਜ ਫਕੀਰਾਂ ਤੇਰੀ।
ਤੁਰੇ ਕੋਟਲੇ ਤੁਰੇ ਕੋਟਲੇ ਤੁਰੇ ਕੋਟਲੇ ਲਾਉਣਾ ਵੇ, ਮੌਜ ਫਕੀਰਾਂ ਤੇਰੀ।
ਪੰਗਾ ਦੇ ਰਗੜੇ ਲਾਉਣਾ ਵੇ, ਮੌਜ ਫਕੀਰਾਂ ਤੇਰੀ। ਪੰਗਾ ਦੇ ਰਗੜੇ ਲਾਉਣਾ ਵੇ, ਮੌਜ ਫਕੀਰਾਂ ਤੇਰੀ।
ਹੱਥ ਲਾ ਲਾ।
ਛੋੜ ਦੇ।